ਦੋਸਤੋ, ਪੰਜਾਬ 'ਚ ਹੜ੍ਹਾਂ ਦੇ ਚਲਦਿਆਂ ਬਹੁਤ ਸਾਰੇ ਇਲਾਕੇ ਫਸਲਾਂ ਪੱਖੋਂ ਤੇ ਘਰਾਂ ਦੇ ਪੱਖੋਂ ਤਬਾਹ ਹੋ ਚੁੱਕੇ ਹੈ ਤੇ ਲੋਕ ਘਰੋਂ ਬੇਘਰ ਹੋ ਗਏ ਹੈ। ਪੰਜਾਬ 'ਚ ਜਿੱਥੇ ਡੈਮ ਤੇ ਦਰਿਆਈ ਪਾਣੀ ਮਾਰ ਕਰਦੇ ਨੇ, ਉੱਥੇ ਹੀ ਪੰਜਾਬ 'ਚ ਸੇਮ ਖਤਮ ਕਰਨ ਵਾਲੇ ਸੇਮ ਨਾਲੇ ਵੀ ਆਪਣੀ ਤਬਾਹੀ ਮਚਾ ਚੁੱਕੇ ਨੇ। ਜਦੋਂ ਕਿ ਇਹਨਾਂ ਸੇਮ ਨਾਲਿਆਂ ਦਾ ਨਿਰਮਾਣ ਕੀਤਾ ਗਿਆ ਸੀ ਕਿ ਇਹ ਸਾਡੀਆਂ ਫਸਲਾਂ ਸੁਰੱਖਿਅਤ ਰੱਖਣਗੇ, ਪਰ ਇਹ ਸੇਮ ਨਾਲਿਆਂ ਦਾ ਨਿਰਮਾਣ ਆਪਣਾ ਕੰਮ ਉਲਟ ਕਰ ਰਿਹਾ ਹੈ। ਵੀਡੀਓ 'ਚੋਂ ਦਿਖਾ ਰਹੇ ਹਾਂ ਤੁਹਾਨੂੰ ਪਿੰਡ ਚੱਕ ਸੈਦੋਕੇ, ਜਿਹੜਾ ਕਿ ਜਲਾਲਾਬਾਦ ਦੇ ਨਜ਼ਦੀਕ ਪੈਂਦਾ ਹੈ। ਇਸ ਪਿੰਡ ਦੇ ਕੋਲੋਂ ਨਿਕਲਦੇ ਇੱਕ ਸੇਮ ਨਾਲੇ ਨੇ ਪੂਰੀ ਤਬਾਹੀ ਮਚਾ ਰੱਖੀ ਹੈ, ਜਿਸ ਨੇ ਫਸਲਾਂ ਦੇ ਨਾਲ-ਨਾਲ ਨੇੜਲੇ ਘਰਾਂ ਨੂੰ ਵੀ ਪ੍ਰਭਾਵਿਤ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਕਈ ਘਰਾਂ ਦੇ ਵਿੱਚ ਪਾਣੀ ਐਂਟਰ ਕਰ ਚੁੱਕਿਆ ਹੈ ਤੇ ਕਈਆਂ ਦੇ ਵਿੱਚ ਕਰ ਜਾਵੇਗਾ, ਜਿਹੜਾ ਕਿ ਦੀਵਾਰਾਂ ਦੇ ਨਾਲ ਛੱਲਾਂ ਮਾਰਦਾ ਹੋਇਆ ਕਿਸੇ ਵੱਡੇ ਹਾਦਸੇ ਨੂੰ ਜਨਮ ਦੇ ਰਿਹਾ ਹੈ ਤੇ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਤੁਹਾਨੂੰ ਸਾਹਮਣੇ ਦਿਖਾ ਰਹੇ ਹਾਂ ਕਿ ਖੇਤ ਦੇ ਵਿੱਚ ਇੱਕ ਢਾਣੀ ਬਣੀ ਹੋਈ ਹੈ, ਜਿਸ ਢਾਣੀ ਦੇ ਆਸੇ-ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਇਹ ਢਾਣੀ ਵੀ ਸੁਰੱਖਿਅਤ ਨਹੀਂ ਰਹੀ ਤੇ ਆਸ-ਪਾਸ ਦੀਆਂ ਫਸਲਾਂ ਵੀ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੀਆਂ ਨੇ। ਆਓ ਤੁਹਾਨੂੰ ਦਿਖਾਉਣੇ ਆ ਪਿੰਡ ਵਾਸੀਆਂ ਤੇ ਪੀੜਤ ਕਿਸਾਨਾਂ ਦੇ ਨਾਲ ਕੀਤੀ ਹੋਈ ਗੱਲਬਾਤ। ਤੁਸੀਂ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਵੀਡੀਓ ਪ੍ਰਸ਼ਾਸਨ ਤੱਕ ਪਹੁੰਚ ਸਕੇ ਤੇ ਪੀੜਤ ਕਿਸਾਨਾਂ ਨੂੰ ਉਹਨਾਂ ਦਾ ਢੁਕਵਾਂ ਮੁਆਵਜ਼ਾ ਮਿਲ ਸਕੇ। ਹਾਂਜੀ ਪ੍ਰਧਾਨ ਜੀ, ਪਹਿਲਾਂ ਤਾਂ ਆਪਣੀ ਪਹਿਚਾਣ ਕਰਾ ਦਿਓ ਤੇ ਨਾਲ ਹੀ ਆਪਣਾ ਪਿੰਡ ਵੀ ਦੱਸ ਦਿਓ, ਬਾਕੀ ਗੱਲ ਅੱਗੇ ਕਰਦੇ ਹਾਂ।
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਆਪਾਂ ਪਿੰਡ ਚੱਕ ਸੈਦੋਕੇ ਦੀ ਜਿਹੜੇ ਡਰੇਨ ਦੇ ਉੱਤੇ ਖੜੇ ਹੈਗੇ ਆ ਤੇ ਜਿਹੜੀਆਂ ਇੱਥੇ ਲੋਕਾਂ ਦੀਆਂ ਸਮੱਸਿਆਵਾਂ ਹੈਗੀਆਂ, ਉਹ ਅਸੀਂ ਦੱਸਣ ਦੇ ਲਈ ਸਾਰੇ ਅਸੀਂ ਇੱਥੇ ਇਕੱਤਰ ਹੋਏ ਹਾਂ।
ਇੱਕ ਦੋ ਦਿਨ ਹੋ ਗਿਆ, ਤੁਹਾਡੀਆਂ ਵੀਡੀਓ ਵੀ ਕਾਫੀ ਵਾਇਰਲ ਹੋ ਰਹੀਆਂ ਸੇਮ ਨਾਲੇ ਨੂੰ ਲੈ ਕੇ, ਅਸਲ ਮਾਮਲਾ ਕੀ ਹੈਗਾ ਜੀ?
ਇਹ ਮਾਮਲਾ ਹੈਗਾ ਜੀ, ਇਹ ਡਰੇਨ ਵਿਭਾਗ ਦੀ ਨਲਾਇਕੀ ਦਾ ਜਿਹੜਾ ਖਮਿਆਜਾ ਸਾਡੇ ਭੁਗਤ ਰਹੇ ਆ ਲੋਕ। ਸਾਡੀ ਜਿਹੜੀ ਇੱਥੇ ਤਕਰੀਬਨ ਸੈਂਕੜੇ ਏਕੜ ਜਿਹੜੀ ਫਸਲ ਹੈਗੀ ਲੋਕਾਂ ਦੀ ਡੁੱਬ ਚੁੱਕੀ ਹੈ, ਜਿਹਦੇ ਵਿੱਚੋਂ ਚਾਲੀ ਪੰਜਾਹ ਕਿੱਲੇ ਤਾਂ ਬਿਲਕੁਲ ਆਹ ਝੋਨਾ ਤੁਸੀਂ ਦੇਖ ਰਹੇ ਆ ਵੀ ਇਹ ਦੇਸੀ ਨਹੀਂ ਰਿਹਾ, ਪਾਣੀ ਦੇ ਵਿੱਚ ਡੁੱਬ ਚੁੱਕਾ। ਇਹਨੇ ਬਿਲਕੁਲ ਬਹਾਲ ਹੋਣ ਦੀ ਇਹਦੀ ਨਾ ਉਮੀਦ ਹੈਗੀ ਆ। ਇਹ ਜਿਹੜਾ ਕਈ ਸਾਲਾਂ ਤੋਂ ਅਸੀਂ ਦੇਖਦੇ ਆ ਵੀ ਦਹਾਕਾ ਬੱਧੀ ਹੋ ਗਿਆ ਵੀ ਜਿਹੜਾ ਸਾਡੇ ਇਹਨਾਂ ਡਰੇਨਾਂ ਦੀ ਜਿਹੜੀ ਸਫਾਈ ਨਹੀਂ ਹੋਈਗੀ, ਜਿਹਦੀ ਵਜ੍ਹਾ ਕਰਕੇ ਇਹ ਪਾਣੀ ਜਿਹੜਾ ਸਾਡਾ ਹੈਗਾ ਵੀ ਜਿਹੜੀਆਂ ਇਹ ਟੋਕਾਂ ਟੁੱਟ ਕੇ ਇਹ ਵੱਡਾ ਨੁਕਸਾਨ ਸਾਡੇ ਲੋਕਾਂ ਦਾ ਲਗਾਤਾਰ ਹੋ ਰਿਹਾ ਹੈਗਾ। ਸਾਡਾ ਇਹ ਪ੍ਰਸ਼ਾਸਨ ਦੇ ਉੱਤੇ ਗਿਲਾ ਹੈਗਾ ਵੀ ਇਹ ਜਾਣਬੁੱਝ ਕੇ ਇੱਥੋਂ ਦੀਆਂ ਸਰਕਾਰਾਂ ਜਿਹੜੀ ਇਹਦੀ ਸਫਾਈ ਹੈਗੀ ਉਹ ਕੇਵਲ ਕਾਗਜ਼ਾਂ ਦੇ ਵਿੱਚ ਹੀ ਕਰਦੇ ਹੈਗੇ ਆ। ਗਰਾਊਂਡ ਦੇ ਉੱਤੇ ਸਾਡੇ ਲੋਕਾਂ ਨੇ ਇਹਨਾਂ ਜਿਹੜੀਆਂ ਡਰੇਨਾਂ ਦੀ ਸਫਾਈ, ਇਹ ਸਾਡੇ ਪਿੰਡ ਦੀ ਹੈਗੀ ਆ, ਤਰੋਬੜੀ ਡਰੇਨ ਹੈਗੀ ਆ, ਜਾਂ ਹੋਰ ਵੀ ਇਲਾਕੇ ਦੇ ਵਿੱਚ ਜਿੰਨੀਆਂ ਵੀ ਡਰੇਨਾਂ, ਜਾਂ ਜਿਹੜੀ ਇਹ ਪਿਛਲੇ ਦਿਨੀ ਸਾਡੇ ਪੰਜਾਬ ਦੇ ਵਿੱਚ ਬਾਰਿਸ਼ ਆਈ ਹੈਗੀ ਆ, ਇੱਕ ਪਾਸੇ ਹੜ੍ਹਾਂ ਨੇ ਵੱਡੀ ਤਬਾਹੀ ਮਚਾਈ ਹੋਈ ਹੈ, ਜਿਹੜੀ ਪੰਜਾਬ ਦੇ ਵਿੱਚ ਬਾਰਿਸ਼ਾਂ ਆਈਆਂ, ਸਾਡੇ ਪੰਜਾਬ ਦੇ ਵਿੱਚ ਜਿਹੜੇ ਇਲਾਕੇ ਡੁੱਬਣ ਦਾ ਮੁੱਖ ਕਾਰਨ ਹੈਗਾ ਡਰੇਨ ਵਿਭਾਗ ਦੀ ਨਲਾਇਕੀ, ਵੀ ਜਿਹੜੀ ਉਹਨਾਂ ਨੇ ਸਮੇਂ ਸਿਰ ਇਹਨਾਂ ਦੀ ਸਫਾਈ ਨਾ ਹੋਣ ਕਰਕੇ ਇਹ ਡਰੇਨਾਂ ਜਿਹੜੀਆਂ ਪੂਰਾ ਪਾਣੀ ਅੱਗੇ ਕੱਢ ਨਹੀਂ ਰਹੀਆਂ। ਨਹੀਂ ਤਾਂ ਇਹ ਪਾਣੀ ਜਿਹੜੇ ਹਿਸਾਬ ਨਾਲ ਇਹ ਏਡੀ ਵੱਡੀ ਡਰੇਨ ਹੈਗੀ ਆ, ਪਾਣੀ ਦੀ ਕਪੈਸਿਟੀ ਬਹੁਤ ਜ਼ਿਆਦਾ ਹੈਗੀ ਆ, ਬਹੁਤ ਥੋੜੇ ਸਮੇਂ ਦੇ ਵਿੱਚ ਪਾਣੀ ਖਿੱਚ ਕੇ ਲੈ ਜਾਂਦੀ।
ਬਾਕੀ ਜੇ ਗੱਲ ਕਰੀਏ ਨੁਕਸਾਨ ਦੀ ਤਾਂ ਪਿੰਡ ਦਾ ਨੁਕਸਾਨ ਇਸ ਨੇ ਜ਼ਿਆਦਾ ਕੀਤਾ ਜਾਂ ਹੋਰ ਵੀ ਇਲਾਕਿਆਂ ਦੇ ਵਿੱਚ ਕੀਤਾ ਹੋਇਆ ਜੀ?
ਦੇਖੋ ਜੀ, ਨੁਕਸਾਨ ਦੀ ਤਾਂ ਮਤਲਬ ਕੋਈ ਹੱਦ ਹੀ ਨਹੀਂ, ਹਰ ਪਾਸੇ ਇਹਨੇ ਤਬਾਹੀ ਮਚਾਈ ਹੋਈ ਹੈ। ਜਿੱਥੇ ਜਿੱਥੇ ਹੁਣ ਜਿਹੜੀਆਂ ਲੋਕਾਂ ਦੀਆਂ ਫਸਲਾਂ ਪੱਕਣ ਤੇ ਸੀਗੀਆਂ, ਹੁਣ ਇੰਨਾ ਇੰਨਾ ਪਾਣੀ ਖੜ ਗਿਆ ਝੋਨਿਆਂ ਦੇ ਵਿੱਚ, ਉਹਨਾਂ ਦੇ ਝਾੜ ਦੇ ਉੱਤੇ ਵੀ ਅਸਰ ਪੈਣਾ।
ਹਾਂਜੀ
ਤੇ ਇਹ ਸਾਡੇ ਮੌਜੂਦਾ ਇਲਾਕੇ ਦੇ ਵਿੱਚ ਵੀ, ਸਾਡੇ ਪਿੰਡ ਦੇ ਵਿੱਚ ਵੀ ਜਿਹੜੀ ਇਹ ਤੁਹਾਨੂੰ ਦੱਸਿਆ ਹੈਗਾ ਵੀ ਇਹਨੇ ਵੱਡੀ ਤਬਾਹੀ ਠਾਈ ਆ। ਇੱਥੇ ਤਿੰਨ ਚਾਰ ਘਰ ਇਹਦੀ ਮਾਰ ਦੇ ਵਿੱਚ ਜਿਹੜੇ ਪਾਣੀ ਦੇ ਵਿੱਚ ਉਹ ਘਿਰੇ ਹੋਏ ਹੈਗੇ ਆ।
ਹਾਂਜੀ
ਹੁਣ ਉਹ ਮਕਾਨ ਵੀ ਤੁਸੀਂ ਦੇਖੋ ਵੀ ਜਿਹੜੇ ਮਕਾਨਾਂ ਦੀਆਂ ਨੀਹਾਂ 'ਚ ਪਾਣੀ ਪੈ ਜੇ, ਉਹ ਗੱਲ ਨਹੀਂ ਰਹਿ ਜਾਂਦੀ, ਉਹ ਦੁਬਾਰਾ ਬਣਾਉਣ ਵਾਲੀ ਗੱਲ ਹੀ ਬਣ ਜਾਂਦੀ ਹੈਗੀ ਆ।
ਹਾਂਜੀ
ਤੇ ਫਸਲ ਵੀ ਜ਼ਿਮੀਂਦਾਰ ਦੀ ਨਾ ਰਵੇ ਤਾਂ ਇਹ ਐਡਾ ਵੱਡਾ ਸੰਕਟ, ਤੇ ਉੱਤੋਂ ਪ੍ਰਸ਼ਾਸਨ ਦੀ ਜਿਹੜੀ ਨਲਾਇਕੀ ਆ, ਉੱਤੋਂ ਜਿਹੜਾ ਸਰਕਾਰਾਂ ਦਾ ਕੋਈ ਇੱਥੇ ਐਮਐਲਏ, ਕੋਈ ਮੰਤਰੀ ਆ ਕੇ ਲੋਕਾਂ ਦੀ ਉਹਨਾਂ ਨੇ ਸਾਰ ਨਹੀਂ ਲਈ ਹੈਗੀ। ਦੂਜੇ ਪਾਸੇ ਜਿਹੜਾ ਮਤਲਬ ਹੜ੍ਹ ਪ੍ਰਬੰਧਨ ਦੇ ਨਾਂ ਦੇ ਉੱਤੇ ਕਰੋੜਾਂ ਰੁਪਈਆ ਜਿਹੜਾ ਇੱਥੋਂ ਦੀ ਜਿਹੜੀ ਅਫਸਰਸ਼ਾਹੀ ਹੈਗੀ ਆ, ਉਹ ਰਲ ਮਿਲ ਕੇ ਛਕ ਜਾਂਦੀ ਆ। ਸੋ ਅਸੀਂ ਮੰਗ ਕਰਦੇ ਹਾਂ ਵੀ ਸਾਡੇ ਜਿਹੜੇ ਇੱਥੇ ਲੋਕਾਂ ਦਾ ਨੁਕਸਾਨ ਹੋਇਆ, ਸਰਕਾਰ ਉਹਦੀ ਭਰਪਾਈ ਕਰੇ ਤੇ ਅੱਗੇ ਤੋਂ ਜਿਹੜਾ ਸਾਡੇ ਲੋਕਾਂ ਨੂੰ ਇਸ ਗੱਲ ਦਾ ਖਮਿਆਜਾ ਨਾ ਭੁਗਤਣਾ ਪਵੇ। ਇਹਦੇ ਲਈ ਜਿਹੜਾ ਇਹ ਡਰੇਨਾਂ ਦੀ ਜਿਹੜੀ ਸਫਾਈ ਹੈਗੀ ਆ, ਇਹ ਨਿਰੰਤਰ ਜਿਹੜੀ ਲਗਾਤਾਰ ਕਰਾਈ ਜਾਣੀ ਚਾਹੀਦੀ।
ਹਾਂਜੀ ਵੀਰ ਜੀ, ਆਪਣੀ ਪਹਿਚਾਣ ਕਰਾ ਦਿਓ ਤੇ ਨਾਲੇ ਦੱਸਿਓ ਕਿ ਪਹਿ- ਤੁਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਇਹ ਮਾਮਲਾ ਲਿਆਂਦਾ ਹੈ?
ਹਾਂਜੀ, ਮੇਰਾ ਨਾਮ ਮਨਦੀਪ ਸਿੰਘ, ਜ਼ਿਲ੍ਹਾ ਸਕੱਤਰ ਕਿਰਤੀ ਕਿਸਾਨ ਯੂਨੀਅਨ। ਅਸੀਂ ਪਿਛਲੇ ਕਾਫੀ ਦਿਨਾਂ ਤੋਂ ਜਿਹੜੀਆਂ ਹੈਗੀਆਂ ਉਹ ਅਖਬਾਰ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਜਿਹੜੀਆਂ ਉਹ ਖਬਰਾਂ ਦਿੱਤੀਆਂ ਹੈਗੀਆਂ, ਪਰ ਸਰਕਾਰ ਦਾ ਕੋਈ ਵੀ ਅਧਿਕਾਰੀ ਅਜੇ ਤੱਕ ਇੱਥੇ ਆ ਕੇ ਜਿਹੜੀ ਉਹ ਲੋਕਾਂ ਦੀ ਸਾਰ ਨਹੀਂ ਲਈ। ਲੋਕਾਂ ਦੀ ਜਿਹੜੀ ਹੈਗੀ ਆ ਉਹ ਸੈਂਕੜੇ ਏਕੜ ਜਿਹੜੀ ਫਸਲ ਹੈਗੀ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ, ਉਹ ਜਿਹੜੀ ਤਬਾਹ ਹੋ ਚੁੱਕੀ ਆ। ਝੋਨਾ ਪੂਰੀ ਤਰ੍ਹਾਂ ਡੁੱਬ ਚੁੱਕਿਆ, ਕਾਫੀ ਘਰਾਂ 'ਚ ਜਿਹੜਾ ਪਾਣੀ ਵੜ ਚੁੱਕਿਆ, ਉਹ ਘਰ ਹੈਗੇ ਜਿਹੜੇ ਉਹ ਰਹਿਣ ਯੋਗ ਨਹੀਂ ਰਹਿਣਗੇ। ਪਰ ਹਾਲੇ ਤੱਕ ਸਰਕਾਰ ਦੇ ਸਿੰਗਲ ਅਧਿਕਾਰੀ ਨੇ ਵੀ ਆ ਕੇ ਇੱਥੇ ਲੋਕਾਂ ਨਾਲ ਹਾਅ ਦਾ ਨਾਰਾ ਜਿਹੜਾ ਹੈਗਾ ਨਹੀਂ ਮਾਰਿਆ। ਹਾਲਾਂਕਿ ਪੰਜਾਬ ਦਾ ਮੁੱਖ ਮੰਤਰੀ ਪਿਛਲੇ ਕਾਫੀ ਦਿਨਾਂ ਤੋਂ ਬੈਠਾ ਜਿਹੜਾ ਹੈਗਾ ਉਹ ਬਿਆਨਬਾਜ਼ੀਆਂ ਕਰ ਰਿਹਾ ਸੀ ਤੇ ਉਹ ਪਿਛਲੇ ਦਿਨੀ ਇੱਥੇ ਜਿਹੜਾ ਹੈਗਾ ਫਿਰੋਜ਼ਪੁਰ ਸਾਡੇ ਜ਼ਿਲ੍ਹੇ ਦੇ ਨਾਲ ਆਇਆ ਹੈਗਾ, ਉੱਥੇ ਆ ਕੇ ਜਿਹੜੇ ਉਹ ਮਗਰਮੱਛ ਦੇ ਹੰਝੂ ਜਿਹੜੇ ਹੈਗੇ ਉਹ ਵਹਾ ਰਿਹਾ ਹੈਗਾ। ਪਰ ਗਰਾਊਂਡ ਲੈਵਲ ਤੇ ਹੈਗਾ ਜਿਹੜਾ ਉਹਨਾਂ ਦਾ ਕੋਈ ਵੀ ਐਮਐਲਏ, ਜਿਹੜਾ ਸਾਡੇ ਹਲਕੇ ਦਾ ਐਮਐਲਏ ਹੈ, ਉਹਨੇ ਇੱਕ ਵਾਰੀ ਵੀ ਆ ਕੇ ਜਿਹੜੇ ਸਾਡੇ ਪਿੰਡਾਂ ਦੀ ਜਿਹੜੀ ਸਾਰ ਜਿਹੜੀ ਹੈਗੀ ਆ ਨਹੀਂ ਲਈ। ਬਾਕੀ ਜਿਹੜੀ ਪੰਜਾਬ ਸਰਕਾਰ ਦੇ ਨਾਲ ਨਾਲ ਜਿਹੜੇ ਕੇਂਦਰ ਸਰਕਾਰ ਹੈਗੀ ਆ, ਇਹ ਵੀ ਜਿਹੜੀ ਇਸ ਹੜ੍ਹਾਂ ਦੇ ਲਈ ਜਿਹੜੀ ਜ਼ਿੰਮੇਵਾਰ ਹੈਗੀ ਆ। ਉਹਨਾਂ ਨੇ ਜਿਹੜਾ ਵਾਧੂ ਪਾਣੀ ਹੈਗਾ ਪੰਜਾਬ ਨੂੰ ਡੋਬਣ ਲਈ ਜਿਹੜਾ ਹੁਣ ਛੱਡਿਆ ਹੈਗਾ। ਜਦੋਂ ਪਾਣੀ ਦੀ ਜ਼ਰੂਰਤ ਹੁੰਦੀ ਹੈ ਪੰਜਾਬ ਨੂੰ ਤਾਂ ਉਦੋਂ ਤਾਂ ਪਾਣੀ ਪੰਜਾਬ ਨੂੰ ਦਿੱਤਾ ਨਹੀਂ ਜਾਂਦਾ, ਜਦੋਂ ਪਾਣੀ ਡੋਬੇ ਦਾ ਪਾਣੀ ਹੁੰਦਾ ਤਾਂ ਉਹ ਪੰਜਾਬ ਨੂੰ ਡੋਬਣ ਲਈ ਜਿਹੜਾ ਛੱਡ ਦਿੱਤਾ ਜਾਂਦਾ। ਹਾਲਾਂਕਿ ਜਿਹੜਾ ਭਾਰਤ ਦਾ ਪ੍ਰਧਾਨ ਮੰਤਰੀ ਹੈਗਾ ਅਫਗਾਨਿਸਤਾਨ ਦੇ ਵਿੱਚ ਭਲਕੇ ਜਿਹੜਾ ਭੁਚਾਲ ਆਇਆ ਹੈਗਾ, ਉੱਥੇ ਉਹ ਐਲਾਨ ਕਰ ਰਿਹਾ ਹੈਗਾ ਵੀ ਅਸੀਂ ਦਸ ਹਜ਼ਾਰ ਟੈਂਟ ਦਿੱਤੇ ਹੈਗੇ ਆ, ਦਵਾਈਆਂ ਤੇ ਹੋਰ ਸਮਾਨ ਭੇਜਿਆ ਹੈਗਾ, ਤੇ ਜਿਹੜਾ ਪੰਜਾਬ ਹੈਗਾ ਉਹ ਉਸ ਨੂੰ ਆਪਣਾ ਜਿਹੜਾ ਹੈਗਾ ਸੂਬਾ ਨਹੀਂ ਮੰਨਦੇ, ਉਹ ਭਾਰਤ ਦਾ ਅੰਗ ਨਹੀਂ ਮੰਨਦੇ। ਇਸ ਕਰਕੇ ਕੇਂਦਰ ਸਰਕਾਰ ਦੀ ਜਿਹੜੀ ਚੁੱਪੀ ਹੈ, ਹਾਲੇ ਤੱਕ ਉਹਨਾਂ ਨੇ ਜਿਹੜਾ ਆਪਣਾ ਪੰਜਾਬ ਦੇ ਲਈ ਜਿਹੜਾ ਮੂੰਹ ਨਹੀਂ ਖੋਲਿਆ, ਇਹ ਦਰਸਾਉਂਦਾ ਵੀ ਉਹ ਜਿਹੜੀ ਪੰਜਾਬ ਦੇ ਨਾਲ ਉਹ ਸਰਕਾਰ ਨੂੰ ਜਿਹੜਾ ਪਿੱਛੇ ਧੱਕਿਆ ਸੀ ਇਹਨਾਂ ਲੋਕਾਂ ਨੇ, ਕਿਰਤੀ ਲੋਕਾਂ ਨੇ, ਤਾਂ ਉਸ ਚੀਜ਼ ਦੀ ਕਿੜ ਕੱਢ ਰਹੇ ਹੈਗੇ।
ਹਾਂਜੀ ਮੈਡਮ ਜੀ, ਆਪਣੀ ਪਹਿਲਾਂ ਤਾਂ ਪਹਿਚਾਣ ਕਰਾ ਦਿਓ, ਨਾਲ ਹੀ ਇਹ ਵੀ ਦੱਸ ਦਿਓ ਕਿ ਜਿਹੜੇ ਹੜ੍ਹ ਹੁੰਦੇ ਆ ਇਹ ਕੁਦਰਤੀ ਹੜ੍ਹ ਹੁੰਦੇ ਆ ਜਾਂ ਸਰਕਾਰਾਂ ਦੀ ਦੇਣ ਹੁੰਦੀ ਹੈ?
ਮੇਰਾ ਨਾਮ ਰਾਜ ਕੌਰ ਚੱਕ ਸੈਦੋਕੇ, ਮੈਂ ਕਿਰਤੀ ਕਿਸਾਨ ਯੂਨੀਅਨ ਦੀ ਔਰਤ ਵਿੰਗ ਦੀ ਜ਼ਿਲ੍ਹਾ ਕਨਵੀਨਰ ਹੈਗੀ ਹਾਂ।
ਤੇ ਜਿਹੜਾ ਇਹ ਹੜ੍ਹ ਹੈਗੇ ਆ, ਇਹ ਸਰਕਾਰਾਂ ਦੀ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਹੈਗੇ ਆ। ਅੱਜ ਤਾਂ ਬੱਚੇ ਬੱਚੇ ਨੂੰ ਪਤਾ ਵੀ ਇਹ ਕੁਦਰਤੀ ਮਾਰ ਨਹੀਂ ਗੀ, ਇਹ ਸਰਕਾਰਾਂ ਦੇ ਦੁਆਰਾ ਪਲਾਨ ਕੀਤਾ ਹੋਇਆ ਹੈਗਾ, ਕਿਉਂਕਿ ਜਦੋਂ ਜਿਹੜਾ ਮੌਸਮ ਵਿਭਾਗ ਸੀ ਉਹਨੇ ਪਹਿਲਾਂ ਚੇਤਾਵਨੀ ਦਿੱਤੀ ਹੋਈ ਸੀ ਵੀ ਐਤਕੀ ਬਾਰਿਸ਼ਾਂ ਵੱਧ ਪੈਣੀਆਂ, ਦੋ ਤਿੰਨ ਮਹੀਨਿਆਂ ਤੋਂ ਦੱਸ ਰਹੇ ਸੀ, ਤੇ ਸਰਕਾਰਾਂ ਨੂੰ ਚਾਹੀਦਾ ਸੀ ਵੀ ਜਿਹੜਾ ਉਹ ਡੈਮਾਂ ਦੇ ਵਿੱਚ ਪਾਣੀ ਹੈਗਾ ਜਮ੍ਹਾਂ ਕੀਤਾ ਹੋਇਆ ਤੇ ਉਹਨੂੰ ਪਹਿਲਾਂ ਰਿਲੀਜ਼ ਕਰਦੇ, ਪਰ ਇਹਨਾਂ ਨੇ ਜਾਣ ਬੁੱਝ ਕੇ ਉਹਨੂੰ ਰਿਲੀਜ਼ ਨਹੀਂ ਕੀਤਾ। ਅੱਸੀ ਪਰਸੈਂਟ ਜਿਹੜਾ ਪਾਣੀ ਉਹਨਾਂ ਨੇ ਡੈਮਾਂ ਦੇ ਵਿੱਚ ਜਮ੍ਹਾਂ ਰੱਖਿਆ ਤੇ ਫਿਰ ਜਦੋਂ ਬਾਰਿਸ਼ਾਂ ਆਈਆਂ ਤਾਂ ਫਿਰ ਯਕਦਮ ਜਿਹੜੇ ਹੈਗੇ ਤੇ ਭਾਖੜਾ ਡੈਮ ਦੇ ਵੀ ਸਾਰੇ ਜਿਹੜੇ ਖੋਲ ਤੇ ਗੇਟ ਤੇ ਉਧਰੋਂ ਪੌਂਗ ਡੈਮ ਦੇ ਵੀ ਸਾਰੇ ਖੋਲ ਦਿੱਤੇ, ਜਿਹਦੇ ਕਾਰਨ ਜਿਹੜਾ ਇਹ ਹੜ੍ਹਾਂ ਦਾ ਬਣਿਆ ਹੈਗਾ, ਕਾਰਨ ਬਣਿਆ ਹੈਗਾ। ਇਹ ਹਰ ਸਾਲ ਹੁਣ ਸੱਤ ਸਾਲ ਹੋ ਗਏ ਆ, ਸੱਤ ਸਾਲਾਂ ਦੇ ਵਿੱਚ ਤਿੰਨ ਵਾਰ ਹੋ ਗਏ ਆ ਵੀ ਹੜ੍ਹ ਆਏ ਹੈਗੇ ਆ। ਅਠਾਸੀ ਚ ਆਏ ਪਹਿਲੇ, ਫਿਰ ਤੇਈ ਚ ਆਏ ਤੇ ਹੁਣ ਪੱਚੀ ਦੇ ਵਿੱਚ। ਇਹ ਜਿਹੜੇ ਹੈਗੇ ਆ ਪੱਚੀ ਵਾਲਾ ਜਿਹੜਾ ਅਠਾਸੀ ਦੇ ਜਿੰਨਾ ਨੁਕਸਾਨ ਹੋਇਆ ਸੀ ਉਸ ਤੋਂ ਵੀ ਇਹ ਪੱਚੀ ਵਾਲਾ ਭਿਆਨਕ ਹੈਗਾ ਜ਼ਿਆਦਾ। ਤੇ ਵੀ ਇਹਦੇ ਨਾਲ ਅਸੀਂ ਕੱਲ ਜਿਹੜਾ ਹੈਗਾ ਇੱਧਰ ਸਰਹੱਦੀ ਖੇਤਰਾਂ ਦੇ ਵਿੱਚ ਗਏ ਸੀ, ਇੱਧਰ ਆਪਣੇ ਫਾਜ਼ਿਲਕਾ ਦੇ ਪਿੰਡਾਂ ਵਿੱਚ ਜਿਹੜਾ ਮਹਾਰ ਖੀਵਾ, ਮਹਾਰ ਸੋਨਾ, ਮਹਾਰ ਜਮਸ਼ੇਦ, ਇਹਨਾਂ ਪਿੰਡਾਂ ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਗੋਡੇ ਗੋਡੇ ਪਾਣੀ ਖੜਾ ਹੈਗਾ, ਕੋਈ ਉੱਥੇ ਸਾਰ ਲੈਣ ਵਾਲਾ ਨਹੀਂ। ਲੋਕ ਉਵੇਂ ਘਰਾਂ ਦੇ ਵਿੱਚ ਬੈਠੇ ਹੈਗੇ, ਮਾੜਾ ਮੋਟੇ ਬੰਨ ਬੁੰਨ ਲਾ ਕੇ ਬੈਠੇ ਆ ਤੇ ਉਹਨਾਂ ਦੇ ਚਾਰਾ, ਉਹਨਾਂ ਦੀਆਂ ਫਸਲਾਂ, ਉਹਨਾਂ ਦੀਆਂ ਸਬਜ਼ੀਆਂ ਵੀ ਸਭ ਕੁਝ ਬਰਬਾਦ ਹੋ ਗਿਆ। ਪਸ਼ੂ ਉਹਨਾਂ ਦੇ ਬਹੁਤ ਰੁੜ ਗਏ ਹੈਗੇ ਆ ਤੇ ਉੱਥੇ ਕੋਈ ਇੰਨੀ ਸਾਰ ਨਹੀਂ ਲਈ ਜਾ ਸਕੀ। ਲੋਕ ਹੀ ਜਿਹੜੇ ਆ ਲੋਕਾਂ ਦੀ ਬਾਂਹ ਫੜ ਰਹੇ ਹੈਗੇ। ਸਰਕਾਰਾਂ ਉੱਥੇ ਸਿਰਫ ਆਉਂਦੀਆਂ, ਆ ਕੇ ਵਿੱਚ ਪਾਣੀ ਦੇ ਖੜ ਕੇ ਫੋਟੋ ਕਰਾ ਕੇ ਮੁੜ ਜਾਂਦੀਆਂ, ਉਹ ਬਸ ਫੋਟੋ ਸ਼ੂਟ ਸ਼ੂਟ ਤੱਕ ਹੀ ਹੈਗੇ ਆ। ਉਹਨਾਂ ਨੂੰ ਲੋਕਾਂ ਦੇ ਜਿਹੜਾ ਹੈਗਾ ਉਹਨਾਂ ਨਾਲ ਕੋਈ ਹਮਦਰਦੀ ਹੈ ਨਹੀਂ। ਜਿਹੜੇ ਆਮ ਪੰਜਾਬੀ ਪੰਜਾਬੀਆਂ ਦੀ ਬਾਂਹ ਫੜ ਰਹੇ ਹੈਗੇ ਆ, ਉੱਥੇ ਸਾਰਾ ਰਾਸ਼ਨ ਵਗੈਰਾ ਤੇ ਜਿਹੜਾ ਚਾਰਾ ਵਗੈਰਾ ਉਹ ਪਹੁੰਚਾ ਰਹੇ ਹੈਗੇ ਆ। ਤੇ ਕੱਲ ਅਸੀਂ ਔਰਤਾਂ ਸਾਰੀਆਂ ਇਕੱਠੀਆਂ ਹੋ ਕੇ ਵੀ ਉੱਥੋਂ ਜਿਹੜੀਆਂ ਜਿਹੜੇ ਹੁਣ ਪਿੰਡ ਘਿਰੇ ਹੋ ਗਏ ਤੇ ਉੱਥੇ ਔਰਤਾਂ ਵੀ ਹੈਗੀਆਂ, ਔਰਤਾਂ ਦੀਆਂ ਸਮੱਸਿਆ ਮਰਦਾਂ ਨਾਲੋਂ ਅਲੱਗ ਹੁੰਦੀਆਂ, ਤਾਂ ਉਹਨਾਂ ਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਹੈਗੀਆਂ, ਕੱਲ ਅਸੀਂ ਸੈਂਟਰੀ ਪੈਡ ਵਗੈਰਾ ਜਾਂ ਜਿਹੜੀਆਂ ਗਰਭਵਤੀ ਔਰਤਾਂ ਸੀਗੀਆਂ ਉਹਨਾਂ ਲਈ ਮੈਡੀਸਨ ਵਗੈਰਾ ਅੱਜ ਅਸੀਂ ਘਰ ਘਰ ਜਾ ਕੇ ਉੱਥੇ ਦੇ ਕੇ ਆਏ ਹੈਗੇ।
ਬਿਲਕੁਲ ਜੀ ਜੀ। ਹਾਂਜੀ ਬਾਪੂ ਜੀ, ਜਿਹੜੀ ਇਹ ਨੁਕਸਾਨ ਦੀ ਗੱਲ ਕਰੀਏ, ਇਸ ਸਾਲ ਹੀ ਇਹ ਸੇਮ ਨਾਲ ਨੁਕਸਾਨ ਕਰ ਰਿਹਾ ਜਾਂ ਪਹਿਲਾਂ ਵੀ ਹੁੰਦਾ ਹੈ ਜੀ?
ਇਹ ਜੀ ਅੱਗੇ ਵੀ ਇੱਕ ਸਾਲ ਬ- ਹੋ ਗਿਆ ਸੀਗਾ, ਪੱਕੇ ਝੋਨੇ ਡੁੱਬ ਗਏ ਤੇ ਇਹਦੀ ਖੁਦਾਈ ਖਟੂਈ ਕਰਨ ਤੋਂ ਤੇ ਉਦੋਂ ਪਿੱਛੋਂ ਵੀਹ ਸਾਲ ਹੋ ਚੱਲੇ ਆ, ਪੱਚੀ ਦੇ ਨੂੰ ਕੋਈ ਨਹੀਂ ਕਿਸੇ ਨੇ ਹੱਥ ਲਾਇਆ ਨਾ।
ਅੱਛਾ ਜੀ, ਅੱਛਾ ਜੀ। ਖੁਦਾਈ ਨਹੀਂ ਹੋਈ ਦੁਬਾਰਾ ਜੀ?
ਵਿੱਚ ਕਿੱਕਰਾਂ ਤੇ ਬੂਝੇ ਤੇ ਗੰਦ ਪਹਿਲਾਂ ਹੁਣ ਤਾਂ ਪਾਣੀ ਦੇ ਦਬਾਅ ਦੀਦੇ ਨਹੀਂ ਆਪਾਂ ਨੂੰ, ਅੱਗੇ ਸਾਰਾ ਭਰਿਆ ਪਿਆ ਸੀ।
ਹਾਂਜੀ ਹਾਂਜੀ। ਤੇ ਪਿੰਡ ਵੱਲੋਂ ਸਫਾਈ ਕੀਤੀ ਤੁਸੀਂ ਥੋੜੀ ਬਹੁਤੀ ਇਹਦੀ ਕੋਈ?
ਪਿੰਡ ਵੱਲੋਂ ਤਾਂ ਰੇਤਾ ਲੋਕ ਕੱਢਦੇ, ਉਹ ਸਰਕਾਰ ਨਹੀਂ ਕੱਢਣ ਦਿੰਦੀ ਜੇ ਉਹ ਹੀ ਨਾ ਰੋਕਣ ਦੇ ਇੱਥੇ ਲੋਕ ਖੂਹ ਪੱਟਦੇ ਨੇ।
ਠੀਕ ਹੈ ਜੀ।
ਉਹ ਲਾਲਚ ਦੇ ਮਾਰੇ ਇੱਥੇ ਆ ਕੇ ਪੈਂਦੇ ਮੁੰਡਿਆਂ ਨੂੰ, ਉਹ ਗਰੀਬ ਭੱਜ ਜਾਂਦੇ ਛੱਡ ਕੇ।
ਤੇ ਇਸ ਵਾਰ ਕਿੰਨਾ ਕੁ ਨੁਕਸਾਨ ਮੰਨਦੇ ਤੁਸੀਂ ਪਿੰਡ ਪਿੰਡ ਦਾ ਜੀ?
ਇਹ ਕੀ ਨਿਸ਼ਾਨ ਬਦਵਾਵਾ ਬਹੁਤ ਹੋ ਗਿਆ ਇਹਨੂੰ ਤਾਂ ਲੰਮਾ ਪਾਣੀ ਦਾ ਗਿਆ ਤੇ ਪਰ ਇੱਥੇ ਲਾਗੇ ਲਾਗੇ ਜਿੱਥੇ ਇਹਦੀ ਮਾਰ ਜਾਂਦੀ ਉੱਥੇ ਡੂੰਘਾ ਉੱਥੇ ਜ਼ਿਆਦਾ।
ਨਹੀਂ, ਜਿਹੜੇ ਝੋਨੇ 'ਚ ਪਾਣੀ ਵੜ ਗਿਆ ਹੋਇਆ ਹੈ, ਅਹ ਝੋਨੇ ਹੋ ਜਾਣਗੇ ਕਿ ਨਹੀਂ ਹੋਣਗੇ ਜੀ ਫਿਰ?
ਉਹਦੇ ਜਿਹੜੇ ਮਾੜਾ ਮੋਟਾ ਜਿੱਥੇ ਨੰਗੇ ਅੱਧ ਜਦ ਉਹ ਹੋਣਗੇ, ਜਿੱਥੇ ਡੁੱਬੇ ਪਏ ਉਹ ਕਾਹਦੇ ਹੋਣੇ ਆ, ਡੁੱਬੇ ਹੀ ਪਏ ਆ ਪਿੱਛੇ ਨਾਲ ਆਪਣੇ।
ਇਹ ਡੁੱਬ ਵੀ ਗਏ ਜੀ ਜ਼ਿਆਦਾ? ਹਾਂਜੀ ਹਾਂਜੀ।